ਇਸ ਵੇਲੇ ਦੀ ਵੱਡੀ ਖਬਰ ਹੈਵੀ ਲੋਡ ਟਰੱਕ ਵਾਹਨ ਜੋ ਸੜਕਾਂ ਦੇ ਉੱਤੇ ਚੱਲਦੇ ਨੇ, ਉਹਨੂੰ ਲੈ ਕੇ ਸਾਹਮਣੇ ਆਏ ਆ। ਤੁਸੀਂ ਦੇਖਿਆ ਹੀ ਹੋਵੇਗਾ ਕਿ ਤੁਹਾਡੇ ਅੱਗੇ ਇੱਕ ਟਰੱਕ ਰੇਤੇ ਦਾ ਭਰਿਆ ਜਾਂਦਾ ਹੈ ਤੇ ਉਹ ਉੱਪਰੋਂ ਕਵਰ ਨਹੀਂ ਹੁੰਦਾ ਤੇ ਜਾਣ ਵਾਲੇ ਹੋਰ ਵਿਅਕਤੀਆਂ ਨੂੰ, ਜਿਵੇਂ ਕਿ ਪਿੱਛੇ ਮੋਟਰਸਾਈਕਲ ਤੇ ਕੋਈ ਵਿਅਕਤੀ ਆ ਰਿਹਾ, ਉਹਦੇ ਉੱਤੇ ਰੇਤਾ ਇੰਨੀ ਜ਼ਿਆਦਾ ਪੈਂਦੀ ਹੈ ਉੜ ਕੇ ਤੇ ਉਹ ਮੋਟਰਸਾਈਕਲ ਚੱਲਦੇ ਤੋਂ ਡਿੱਗ ਵੀ ਸਕਦਾ ਜਾਂ ਕਿਸੇ ਦੇ ਵਿੱਚ ਵੱਜ ਕੇ ਐਕਸੀਡੈਂਟ ਵੀ ਹੋ ਸਕਦਾ ਹੈ, ਜਾਨਲੇਵਾ ਨੁਕਸਾਨ ਵੀ ਹੋ ਸਕਦਾ ਕਿਸੇ ਦਾ। ਤੇ ਉਹ ਟਰੱਕ ਚਾਲਕਾਂ ਨੂੰ ਇਹ Video ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਉਹ ਟਰੱਕ ਚਾਲਕਾਂ ਨੂੰ ਇੱਕ ਵਿਅਕਤੀ ਜਾ ਕੇ ਰੋਕਦਾ ਹੈ ਤੇ ਉਹਦੇ ਨਾਲ ਗੱਲਬਾਤ ਕਰਦਾ ਤੇ ਟਰੱਕ ਚਾਲਕ ਹੈ ਜਿਹੜਾ ਉਹ ਔਖਾ ਹੁੰਦਾ, ਅੱਗੋਂ ਕੀ ਉਸ ਦੇ ਉੱਤੇ ਭਾਰੀ ਦਿਸਦਾ ਦਿਖਾਈ ਦਿੰਦਾ ਹੈ ਤੇ ਉਹ ਮਨਜ਼ੂਰ ਨਹੀਂ ਕਰਦਾ ਵੀ ਇਹ ਮੇਰੀ ਗਲਤੀ ਹੈ। ਹੋਰ ਕੀ ਹੁੰਦਾ Video ਦੇ ਵਿੱਚ, ਤੁਸੀਂ ਆਪ ਹੀ ਦੇਖ ਲਵੋ।
ਉਹ ਦੇਖੋ ਜੀ, ਮੂਹਰੇ ਟਿੱਪਰ ਜਾ ਰਿਹਾ ਰੇਤਾ ਦਾ, ਮਿੱਟੀ ਦਾ, ਤੇ ਰੇਤਾ ਦੀ ਬਾਰਿਸ਼ ਕਰਦਾ ਕਰਦਾ ਜਾ ਰਿਹਾ।
ਰੇਤਾ ਦੀ ਬਾਰਿਸ਼ ਕਰਕੇ ਜਾ ਰਿਹਾ।
ਉਹ ਦੇਖੋ ਬਜ਼ੁਰਗ, ਤੁਸੀਂ ਦੇਖ ਸਕਦੇ ਹੋ ਟਰੱਕਾਂ ਦਾ ਹਾਲ, ਟਿੱਪਰਾਂ ਦਾ ਹਾਲ ਇੱਥੇ ਕਿੱਦਾਂ ਇਹ ਭਜਾਇਆ ਜਾ ਰਿਹਾ ਤੇ ਕਿੱਦਾਂ ਇਹ ਲੋਕਾਂ ਦੀਆਂ ਜਾਨਾਂ ਨਾਲ ਖੇਡਿਆ ਜਾ ਰਿਹਾ।
ਹੁਣ ਦੇਖਦੇ ਆ ਕਿ ਇਹ ਤੋਂ ਜਾ ਦੇਖ ਕਿੰਨੇ ਕੱਟ
ਕੋਈ ਕੋਈ ਕੁਝ ਕਹਿਣ ਵਾਲਾ ਨਹੀਂ ਹੈਗਾ। ਦੇਖੋ ਕੱਟ ਕਿੱਦਾਂ ਮਾਰਦਾ ਪਿਆ ਤੇ ਸਪੀਡ ਚੈੱਕ ਕਰੋ ਜੀ। ਤੇ ਨੰਬਰ ਤੁਸੀਂ ਚੈੱਕ ਕਰੋ, ਪੀ ਬੀ ਜ਼ੀਰੋ ਅੱਠ ਈ ਆਰ ਤਰਵੰਜਾ ਤਰਵੰਜਾ। ਨੰਬਰ ਥੋੜਾ ਜਿਹਾ ਪੜ੍ਹ ਨਹੀਂ ਹੋ ਰਿਹਾ, ਪਰ ਧਿਆਨ ਦੇਣ ਦੀ ਲੋੜ ਹੈ, ਰੁਕਣਾ ਚਾਹੀਦਾ ਭਾਜੀ, ਇਹਦੀ ਗੱਲ ਕਰਨੀ ਚਾਹੀਦੀ ਯਾਰ।
ਨਹੀਂ ਯਾਰ ਕਲਾਸ ਦੀ।
ਗੱਡੀ ਪਿੱਛੇ ਰੱਖ ਯਾਰ। ਲਓ ਜੀ, ਗੱਲ ਕਰਨ ਲੱਗੇ ਨਾ ਬੰਦੇ ਨਾਲ ਅਸੀਂ। ਆਹ ਆ ਟਰੱਕ ਤੇ ਆਹ ਚੱਲਦਾ ਪਿਆ ਕੰਮ।
ਸਿਆਣੇ ਬੰਦੇ ਹੋ ਤੁਸੀਂ, ਸਿਆਣੇ ਬੰਦੇ ਹੋ ਹਨਾ। ਆਪਾਂ ਨੂੰ ਰੋਡ ਤੇ ਆਪਾਂ ਚੱਲਦੇ ਆ, ਹਰੇਕ ਦੀ ਸੇਫਟੀ ਲਈ ਚੱਲਦੇ ਆ, ਚੱਲਦੇ ਆ ਨਾ। ਆ ਪਿੱਛੇ ਤੁਸੀਂ ਦੇਖ ਰਹੇ ਕੀ ਕਰਦੇ ਆਏ ਤੁਸੀਂ?
ਕੀ ਕਰਦੇ ਜੀ?
ਆ ਤੁਹਾਡੀ ਰੇਤਾ ਚੁੱਕਦੇ ਸੀ।
ਉਧਰ ਬੋਲੋ ਇਹ ਸਾਨੂੰ ਨਾ ਕਹੋ, ਬੋਲੋ।
ਆ ਜਾਓ ਭਾਜੀ ਦੋ ਮਿੰਟ ਬਾਈ, ਆਓ ਜਰਾ।
ਉਹ ਉਹਨਾਂ ਗੱਡੀ ਚੱਲਦੀ ਰੋਡ ਤੇ, ਰੇਤਾ ਤਾਂ ਉੜਨੀ ਆ।
ਉਹ ਗੱਡੀ ਚੱਲਦੀ ਆ ਬਿਨਾਂ ਰੇਤਾ ਉਹਨੀ, ਰੇਤਾ ਦੇ ਪਾਓ, ਤਰਪਾਲ ਪਾਓ, ਰੋਟੀ ਪਾਓ, ਜੋ ਮਰਜ਼ੀ ਕਰੋ।
ਗੱਡੀ ਦੇ ਗੱਡੀ ਦੇ ਕੋਈ ਰੂਲ ਹੁੰਦੇ ਆ ਗੱਡੀ ਚਲਾਉਣ ਦੇ।
ਨਾ ਨਾ ਰੂਲ ਰੂਲ ਹੁੰਦਾ, ਡਰਾਈਵਰ ਤੁਸੀਂ ਹੋ ਇਹਦੇ।
ਭਾਜੀ, ਉਹ ਮਾਲਕ ਖੜੇ ਆ, ਮਾਲਕ ਨਾਲ ਗੱਲ ਕਰੋ।
ਡਰਾਈਵਰ ਯਾਰ Video ਬੰਦੀ ਆਪਣੀ, ਡਰਾਈਵਰ ਤੁਸੀਂ ਹੋ ਨਾ ਭਾਜੀ, ਆਓ ਮਾੜੇ ਜਿਹਾ।
Video ਬਣਦੀ ਪਈ ਨਾਲ ਨਾਲ ਭਾਜੀ,
ਆ ਤੁਹਾਡਾ ਬੰਦਾ ਭਾਜੀ ਪਿੱਛੋਂ ਓਵਰ ਸਪੀਡ ਤੇ ਰੇਤਾ ਦੇ ਨਾਲ ਪੂਰਾ ਭਰਿਆ ਟਰੱਕ, ਰੇਤਾ ਚੱਲਦੀ ਪਈ ਆ, ਪ੍ਰੋਪਰ ਕੱਟ ਮਾਰਦਾ ਆ ਰਿਹਾ।
ਤੇ ਪ੍ਰੋਪਰ ਕੱਟ ਮਾਰਦੇ ਆਉਂਦਾ ਭਾਜੀ।
ਇੱਧਰ ਭਾਜੀ ਕੱਟ ਮਾਰਿਆ,
ਭਾਜੀ ਸਭ ਕੁਝ ਰਿਕਾਰਡ ਹੋਇਆ, ਸਭ ਕੁਝ ਰਿਕਾਰਡ ਹੈ।
ਇੱਕ ਮਿੰਟ ਮੈਂ ਦਿਖਾ ਦਿੰਦਾ, Video ਰਿਕਾਰਡਡ ਆ ਮੇਰੇ ਕੋਲ, ਮੇਰੇ ਕੋਲ ਰਿਕਾਰਡਡ ਆ ਵੀਰਾ।
ਅਸੀਂ ਰੁਕਣਾ ਨਹੀਂ ਸੀਗਾ, ਅਸੀਂ ਕਿਸੇ ਗੱਲੋਂ ਰੁਕੇ ਨਹੀਂ, ਸਾਨੂੰ ਕੋਈ ਲੋੜ ਨਹੀਂ ਰੁਕਣ ਦੀ ਸੀਗੀ।
ਅਸੀਂ ਕਿਸੇ ਗੱਲੋਂ ਰੁਕੇ ਆ, ਸਾਡਾ ਕੋਈ ਮਤਲਬ ਨਹੀਂ।
ਦਿਖਾਓ ਦਿਖਾਓ ਕਿੱਥੇ ਕੱਟ ਮਾਰਿਆ। ਨਹੀਂ ਭਾਜੀ, ਬਹਿਸ ਦੀ ਆਉਂਦੇ ਮੋਰੇ ਮੇਰੇ ਐਟੋ ਆਉਂਦੇ ਆ, ਕਿਹੜੀ ਸਪੀਡ ਚਲਾਉਂਦਾ?
ਦਿਖਾਈਏ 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 ਵੀਰੇ, ਇੱਕ ਮਿੰਟ ਭਾਈ। ਇਹ ਬੰਦਾ, ਇਹ ਆ ਡਰਾਈਵਰ ਜਿਹੜਾ ਹੁਣ ਬੈਸਣ ਡਿਆ, ਇਹਨੂੰ ਹੁਣ Video ਦਿਖਾਉਣੀ ਹੈ ਇਹਦੀ, ਕਹਿੰਦੀ ਜੋ ਬੰਦਾ ਕਰਤੂਤ ਕਰਦਾ ਰਿਹਾ। ਠੀਕ ਹੈ ਜੀ, ਆਹ ਟਰੱਕ ਤੇ ਏਰੀਆ ਪਹਿਲਾਂ ਤੇ ਇੱਥੇ ਦੇ ਆਰਟੀਓ ਨੂੰ ਹੁਣ ਮੇਰੀ ਇੱਕ ਬੇਨਤੀ ਆ ਵੀ ਇੱਥੇ ਆ ਕੇ ਲੋਕਾਂ ਨੂੰ ਇਹ ਜਿਹੜੇ ਬੰਦੇ ਇਦਾਂ ਦੇ ਚੱਲਦੇ ਨਾ, ਇਹਨਾਂ ਦਾ ਜ਼ਰੂਰ ਚਲਾਨ ਕਰੋ, ਇਹਨੂੰ ਪਤਾ ਲੱਗੇ। ਤੇ ਸੋ ਹੁਣ ਆਪਾਂ ਪਹਿਲਾਂ ਇਹਨੂੰ ਕਿੰਨੇ ਹੋ ਗਏ ਇਹਨੂੰ ਕਰਕੇ ਤੇ ਬਾਈ ਨੂੰ Video ਦਿਖਾ ਦੇ ਪਹਿਲਾਂ। ਤੰਗ ਕਰਨਾ ਯਾਰ, ਇਹ ਚੀਜ਼ ਨੂੰ ਥੋੜਾ ਜਿਹਾ ਇਸ ਬੰਦੇ ਨੂੰ ਸੋਚਣਾ ਚਾਹੀਦਾ, ਬੰਦੇ ਮੋੜੋ ਗਲ ਪੈਂਦਾ ਨਹੀਂ।
ਨਹੀਂ ਤਾਂ ਗੱਲ ਪੈਂਦਾ ਹੀ ਨਹੀਂ ਭਾਜੀ ਤੁਹਾਨੂੰ।
ਇਹ ਆ ਜੀ ਪੰਜਾਬੀ ਬੰਦੇ।
ਇਹ
ਆਜਾ ਆਜਾ ਯਾਰ, ਇਹ ਪੰਜਾਬੀ ਆ।
ਆਜੋ ਆਜੋ ਮਹਾਰਾਜ ਆਜੋ।
ਇਹ ਕੱਲ ਅਸੀਂ ਹਿਮਾਚਲੀਆਂ ਨੂੰ ਰੋਲਾ ਪਾਉਂਦੇ ਆ, ਸਾਡੇ ਪੰਜਾਬੀ ਉਹ ਦੇਖ ਭੱਜਿਆ ਜਾਂਦਾ ਬਈ। ਆ ਜਾ ਫਿਰ ਉਹਨੇ ਉਰੇ ਆ ਨਾ, ਉਰੇ ਆ ਇੱਥੇ।
ਛੱਡੋ ਬਾਈ ਜੀ, ਜਾਓ ਤੁਸੀਂ ਯਾਰ, ਜਾਓ ਜਾਓ ਬਾਈ, ਜਾਓ ਜਾਓ
ਅਸੀਂ ਹੌਲੀ ਆਰਾਮ ਨਾਲ ਆਉਂਦੇ ਆ, ਰੋਡ ਤੇ ਤਾਂ ਇਹ
ਫਿਰ ਕੀ ਆਰਾਮ ਨਾਲ? ਇੱਕ ਮਿੰਟ, ਇੱਕ ਮਿੰਟ
ਜਾਓ ਜਾਓ
ਚੱਲਣਾ।
ਬਾਈ, ਦੋ ਮਿੰਟ, ਦੋ ਮਿੰਟ ਵੀਰਾ, ਵੀਰਾ ਬਾਈ ਦੇਖੋ ਬਾਈ ਤੋਂ ਅਸੀਂ ਚੱਲੇ ਆ ਵੀਰਾ, ਅਸੀਂ ਚੱਲੇ ਆ ਭਰਾ, ਅਸੀਂ ਚੱਲੇ ਆ, ਅਸੀਂ ਚੱਲੇ।
ਬਾਈ ਜੀ, ਤੁਸੀਂ ਆਓ ਤੁਸੀਂ ਜਾਓ ਜੀ, ਆਪਾਂ ਕਰਾ ਲੈਂਦੇ, ਕੋਈ ਨਹੀਂ, ਤੁਸੀਂ ਜਾਓ ਯਾਰ। ਆਹ ਕੋਈ ਕੰਮ ਥੋੜਾ ਤੁਸੀਂ Video ਬਣਾਓ ਲੱਗਾ, ਕੋਈ ਗੱਲ ਥੋੜਾ ਹੋਏ ਤੇਰਾ ਕਿਹੜਾ ਕੰਮ ਹੈ ਜੀ?
ਉਹ ਬੰਦਾ
ਜੇ ਤੁਹਾਨੂੰ
ਬੋਲਦੇ ਮੈਂ ਤਾਂ ਉਸ
ਕਿਵੇਂ ਬੋਲਣ ਡਿਆ ਉਹ?
ਪ੍ਰੋਬਲਮ ਹੈ ਨਾ, ਜੇ ਤੁਹਾਨੂੰ ਪ੍ਰੋਬਲਮ ਹੈ,
ਹਿਸਾਬ ਨਾਲ ਆਉਣ ਡਿਆ।
ਨਹੀਂ, ਉਹ ਬੰਦਾ ਕਿਵੇਂ ਬੋਲਦਾ?
ਨਹੀਂ
ਮੈਨੂੰ ਗੱਲ ਸੁਣੋ, ਜੇ ਤੁਹਾਨੂੰ ਪ੍ਰੋਬਲਮ ਹੈ ਨਾ, ਤੁਸੀਂ ਪ੍ਰੋਬਲਮ ਹੈ ਨਾ, ਤੁਸੀਂ ਥਾਣੇ ਚੱਲ ਜਾਓ, ਆਰਟੀਆਈ ਚੱਲ ਜਾਓ, ਤੁਸੀਂ ਗੱਡੀ ਲਿਆਓ ਜੋ ਆਪ ਤੁਸੀਂ ਥਾਣੇ ਜਾਓ, ਉੱਥੇ ਕੰਪਲੇਂਟ ਕਰੋ, ਤੁਸੀਂ ਸਾਡੀ ਗੱਡੀ ਜਾਓ ਤੁਹਾਨੂੰ ਆਹ ਕੋਈ ਫਿਰ ਗੱਲ ਥੋੜਾ, ਅਸੀਂ ਤੁਹਾਨੂੰ ਗੱਲ ਕਰੀਏ ਤਾਂ ਤੁਸੀਂ ਐਵੇਂ ਹੋਈ ਜਾਂਦੇ ਅੱਗੇ।
ਮੈਂ ਹੁਣੇ ਹੁਣੇ ਬੁਲਾ ਲਾਂ ਅਸਲ ਤੇ ਬੁਲਾ ਲਈ ਹੁਣੇ ਆਪਾਂ ਹੁਣੇ ਬੁਲਾ ਲਈਏ। ਚਲੋ ਅੱਜ ਹੋ ਗਈ। ਅਸੀਂ ਆਹ ਦੇਖ ਲਓ ਭਾਜੀ, ਹੁਣ ਇਹ ਆਹ ਬੰਦੇ ਦੀ ਵੀ ਆਹ ਦੇਖੋ ਭਾਜੀ, ਦੇਖਦੇ ਅਸੀਂ ਹੁਣ ਅਸੀਂ ਕਰ ਰਹੇ ਦੱਸਣ ਡਏ ਬੰਦੇ ਨੂੰ ਪੰਜਾਬੀ ਨੂੰ। ਇਹ ਬੰਦਾ ਇਹਦੀ
ਅਸੀਂ ਰੋਡ ਤੇ ਆਉਂਦੇ ਆ,
ਮੈਂ ਵੀ ਸੁਣ ਰਿਹਾ ਨਾ, ਮੈਂ ਵੀ ਸੁਣ ਰਿਹਾ ਨਾ, ਮੈਂ ਵੀ ਸੁਣ ਰਿਹਾ ਨਾ, ਤੁਸੀਂ Video ਬਣਾਈ ਜਾਂਦੇ, ਨਜਾਇਜ਼
ਇਹਦੀ ਵੈਲਿਊ ਠੀਕ ਆ। ਤੁਹਾਡਾ ਟਰੱਕ, ਇੱਕ ਮਿੰਟ, ਤੁਹਾਡਾ
ਮੇਰੇ ਆਰਾਮ ਨਾਲ ਗੱਲ
ਕਰੀ ਜਾਂਦੇ, ਤੁਹਾਡੇ ਕੋਈ ਗੱਲ
ਤੁਹਾਡਾ ਟਰੱਕ
ਕਰ ਤੂੰ।
ਥੋੜਾ ਹੋਇਆ ਵਧੀਆ।
ਤੁਹਾਡੇ ਟਰੱਕ ਆ ਬੰਦਾ ਠੀਕ ਕਰਦਾ।
ਤੁਸੀਂ ਬਾਈ ਜੀ ਥਾਣੇ ਜਾਓ,
ਨਹੀਂ ਨਹੀਂ, ਚੱਲਦੇ ਆ,
ਇੱਕ ਮਿੰਟ, ਚੱਲ ਰਿਹਾ ਤੁਹਾਡਾ ਟਰੱਕ ਆ ਠੀਕ ਕਰ
ਥਾਣੇ ਜਾਓ, ਥਾਣੇ ਜਾ ਕੇ
ਜਾ ਕੇ ਥੋੜੇ ਗੱਲ
ਰਿਹਾ, ਤੁਹਾਡਾ
ਗੱਲ ਕਰੋ ਜੀ।
ਕਰੋ ਯਾਰ।
ਤੁਹਾਡੇ ਕੋਲ ਛੋਟੀ ਨਹੀਂ ਹੈਗੀ, ਸਾਡੇ ਟਰੱਕ ਰੋਕਣ
ਟਰੱਕ ਆ ਠੀਕ ਕਰ ਰਿਹਾ, ਯਾਰ ਤੁਹਾਡਾ
ਆਪਾਂ
ਦੀ।
ਟਰੱਕ ਆ ਠੀਕ ਕਰ ਰਿਹਾ ਬੰਦਾ।
ਨਹੀਂ ਕਰਨੀ ਗੱਲ, ਉੱਥੇ ਜਾ ਕੇ ਗੱਲ
ਤੁਹਾਡੇ ਕੋਲ ਛੋਟੀ ਨਹੀਂ ਹੈਗੀ ਟਰੱਕ ਰੋਕਣ ਦੀ,
ਹੈਗੀ ਆ ਸਾਡੇ ਕੋਲ
ਕਰੋ।
ਤੁਹਾਡੇ ਕੋਲ ਟਪੜੀ ਹੈਗੀ।
ਪੱਤਰਕਾਰ ਆ ਅਸੀਂ, ਹੈਗੀ ਅਥਾਰਟੀ ਸਾਡੇ ਕੋਲ, ਸਾਡੇ ਕੋਲ ਅਥਾਰਟੀ ਹੈ।
ਥਾਣੇ ਜਾਓ ਜੀ, ਥਾਣੇ ਨਾਲ ਗੱਲ ਕਰੋ ਜੀ, ਥਾਣੇ ਗੱਲ ਕਰੋ ਜੀ ਤੁਸੀਂ।
ਕੀ ਨਾਂ ਤੁਹਾਡਾ? ਨਾਂ ਕੀ ਤੁਹਾਡਾ?
ਮੇਰਾ ਜੋ ਮਰਜ਼ੀ, ਤੁਸੀਂ ਥਾਣੇ ਜਾਓ, ਥਾਣੇ ਜਾ ਕੇ ਗੱਲ ਕਰੋ ਯਾਰ।
ਨਹੀਂ, ਨਾਂ ਕੀ ਹੈ ਤੁਹਾਡਾ? ਨਾਂ ਕੀ ਹੈ ਤੁਹਾਡਾ?
ਇਹ ਕੋਈ ਗੱਲ ਥੋੜਾ ਯਾਰ, ਤੁਸੀਂ ਆ ਕੇ ਰੋਕ ਲੈਂਦੇ ਟਰੱਕ।
ਨਾਂ ਦੱਸੋ ਵੀਰੇ, ਨਾਂ ਦੱਸੋ ਕੀ ਆ, ਨਾਂ ਕੀ ਹੈ ਤੁਹਾਡਾ?
ਕੀ ਨਜਾਇਜ਼ ਤੁਹਾਨੂੰ ਦੱਸੋ?
ਨਜਾਇਜ਼। ਉਹ ਪਿੱਛੇ ਮਿੱਟੀ ਕੀ ਸੀਗੀ?
ਇਹ ਰੋਡ ਤੇ ਆਉਂਦੇ ਆ, ਰੋਡ ਤੇ ਆਉਂਦੇ ਆ, ਤੇ ਮਿੱਟੀ
ਪਿੱਛੇ ਮਿੱਟੀ, ਪਿੱਛੇ ਮਿੱਟੀ ਉੱਡਣ ਡਈ ਆ।
ਗੱਲ ਥੋੜਾ
ਚਿੱਟਾ ਸਾਰੇ ਤੁਸੀਂ ਉਹਦੇ ਜੇ ਕੱਲ ਕੋਈ ਗੱਲਬਾਤ ਹੋ ਗਈ ਤਾਂ
ਅੜਦੀ ਆਉਂਦੀ ਆ।
ਨੈਸ਼ਨਲ ਹਾਈਵੇ ਦਾ ਕੰਮ ਹੈ, ਫਿਰ ਕਰੀਏ ਨਾ ਅਸੀਂ ਤਾਂ ਫੇਰ ਜੀ ਸੰਭਾਲ ਕੇ ਕਰ ਰਿਹਾ, ਕਿੱਦਾਂ ਕਰ ਰਿਹਾ ਫਿਰ ਜੀ?
ਉਹ ਨੈਸ਼ਨਲ ਹਾਈਵੇ ਦਾ ਕੰਮ ਹੈ, ਉਹਨੂੰ ਸੰਭਾਲ ਕੇ ਕਰੋ ਵੀਰੇ। ਕੀ ਸੰਭਾਲ ਕੇ ਕਰ ਰਹੇ ਹੋ?
ਭਾਈ ਸਾਹਿਬ, ਨੈਸ਼ਨਲ ਹਾਈਵੇ ਦਾ ਕੰਮ,
ਉਹ ਮਿੱਟੀ ਉਡਾ ਰਹੇ ਹੋ ਤੁਸੀਂ, ਉਹ ਮਿੱਟੀ ਤੁਸੀਂ
ਗੱਲ ਥੋੜਾ ਯਾਰ, ਤੁਸੀਂ ਤੁਸੀਂ
ਨੈਸ਼ਨਲ ਹਾਈਵੇ ਦਾ ਕੰਮ ਸਾਡੇ ਵੀ ਚੱਲਦਾ
ਉਡਾਈ ਜਾਂਦੇ ਹੋ
ਬਾਈ ਜੀ ਥਾਣੇ
ਉਧਰ।
ਹੈ।
ਜਾਓ, ਤੂੰ ਦੋ ਟਰੱਕ ਟਿੱਪਰ ਤੋੜ ਯਾਰ,
ਉਹ ਅਸੀਂ ਥਾਣੇ ਜਾਵਾਂਗੇ, ਅਸੀਂ ਥਾਣੇ ਜਾ ਕੇ ਆਉਂਦੇ ਆ।
ਤੁਸੀਂ ਜਾਓ ਥਾਣੇ ਜਾਓ।
ਆਹ ਬੰਦਾ ਹੁਣ ਦੇਖੋ ਇਸ ਬੰਦੇ ਨੂੰ, ਇਸ ਬੰਦੇ ਹੁਣ ਅਸੀਂ ਕਰਦੇ ਹਾਂ।
ਕੋਈ ਨਾ ਕੋਈ ਨਾ, ਸਾਰੀ ਚੀਜ਼, ਸਾਰਾ ਕੁਝ ਰਿਕਾਰਡ ਹੋ ਰਿਹਾ
ਉਹ ਠੀਕ ਹੈ, ਮੈਂ ਮੈਂ
ਥਾਣੇ ਜਾਓ ਤੁਸੀਂ, ਜਾਓ,
ਉਤੋਂ।
ਇੱਥੇ ਕਿ ਦੇਖੋ
ਸਾਡੇ ਟਰੱਕ ਨਾ ਰੋਕੋ, ਥਾਣੇ ਜਾਓ ਤੁਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਸਭ ਕੁਝ ਕੋਈ ਗੱਲ ਨਹੀਂ, ਕਰਾਉਨੇ ਆ, ਜੋ ਕਰਨਾ ਕਰਾਉਨੇ ਆ, ਕਰਾਉਨੇ ਆ,
ਜਾ ਰਹੇ ਆ। ਇਹ ਆ ਪੰਜਾਬੀ ਜਿਹੜੇ ਤੁਸੀਂ ਹਿਮਾਚਲ ਦੀ ਗੱਲ ਕਰਦੇ ਹੋ, ਇਹ ਹਿਮਾਚਲੀ ਆ, ਪੰਜਾਬੀ ਲੋਕ ਨੇ।
ਕਰਾਉਨੇ ਕਰਾਉਨੇ, ਦੱਸਦੇ ਆ।
ਇਹ ਨਾ ਹੱਥ ਕਰੇ। ਉਹ ਜਾ ਰਿਹਾ, ਉਹ ਜਾ ਰਿਹਾ, ਜਾ ਆਪਣਾ ਕੰਮ ਕਰ।
ਆਹ ਪੰਜਾਬੀ ਆ, ਅਸੀਂ ਪੰਜਾਬੀ ਆ।
ਉਹ ਜਾ, ਕੋਈ ਨਾ, ਕੋਈ ਨਾ, ਕੋਈ ਨਾ, ਉਹ ਕੋਈ ਨਾ, ਕੋਈ ਨਾ, ਤੂੰ ਆਪਣਾ ਕੰਮ ਕਰ, ਸਾਨੂੰ ਆਪਣਾ ਕੰਮ ਕਰ ਲੈਂਦੇ।
ਤੂੰ ਕਹਿੰਦੇ ਹੋ ਜਾਣਾ ਓਏ, ਤੂੰ ਆਪਣਾ ਕੰਮ ਕਰ, ਸਾਨੂੰ ਆਪਣਾ ਕੰਮ ਕਰਦੇ ਹੁਣ।
ਕੰਮ ਕਰ ਲੈ, ਸਾਨੂੰ ਆਪਣਾ ਕੰਮ ਕਰਨਾ ਆਉਂਦਾ, ਸਾਨੂੰ ਆਪਣਾ ਕੰਮ ਕਰਨਾ ਆਉਂਦਾ।
ਕੋਈ ਨਹੀਂ ਤਾਂ ਲੱਗਿਆ ਪਾਉਣ ਅਸੀਂ ਅਸੀਂ ਤਾਂ ਲੱਗੇ, ਸਾਨੂੰ ਆਪਣਾ ਕੰਮ ਕਰਨਾ ਹੁੰਦਾ ਸਾਨੂੰ।
ਸਾਨੂੰ ਦੱਸ ਨਾ, ਸਾਨੂੰ ਪਤਾ ਕਿੱਦਾਂ ਕੰਮ ਕਰਨਾ। ਸੋ ਆਹ ਹਾਲ ਹੈ ਜੀ, ਦੇਖੋ। ਜਾਓ ਜੀ ਜਾਓ, ਬੋਲੋ। ਨੈਸ਼ਨਲ ਹਾਈਵੇ ਸਾਡੇ ਵੀ ਕੰਮ ਚੱਲਦਾ ਉਧਰ। ਆਹ ਦੇਖ ਲਓ ਹਾਲ ਹੱਲੇ ਵੀ।